ਤੋਂ ਬੇਹੱਦ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਹੁਸ਼ਿਆਰਪੁਰ ਜਲੰਧਰ ਰੋਡ ਤੇ ਪੈਂਦੇ ਪਿਪਲਾਂ ਵਾਲਾ ਵਿਖੇ ਇੱਕ ਭਿਆਨਕ ਸੜਕ ਹਾਦਸੇ ਦੌਰਾਨ ਇੱਕ ਬੱਚੀ ਦੀ ਮੌਤ ਹੋ ਗਈ ਹੈ, ਜਦਕਿ ਉਸ ਦੀ ਮਾਂ ਗੰਭੀਰ ਰੂਪ ਨਾਲ ਜ਼ਖਮੀ ਦੱਸੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਉਹਨਾਂ ਦੀ ਸਕੂਟੀ ਨੂੰ ਇੱਕ ਟਰਾਲੇ ਨੇ ਸਾਈਡ ਮਾਰ ਦਿੱਤੀ, ਜਿਸ ਕਾਰਨ ਇਹ ਭਿਆਨਕ ਹਾਦਸਾ ਵਾਪਰ ਗਿਆ। ਹੁਸ਼ਿਆਰਪੁਰ ਜਲੰਧਰ ਮਾਰਗ ਤੇ ਪੈਂਦੇ ਪਿਪਲਾਵਾਲਾ ਵਿਖੇ ਇੱਕ ਟਰਾਲੇ ਨੇ ਸਕੂਟੀ ਨੂੰ ਫੇਟ ਮਾਰ ਦਿੱਤੀ, ਜਿਸ ਕਾਰਨ ਸਕੂਟੀ ਤੇ ਸਵਾਰ 7 ਸਾਲਾ ਬੱਚੀ ਗੁਰਕੀਰਤ ਕੌਰ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਜਦਕਿ ਉਸ ਦੀ ਮਾਂ ਸੰਦੀਪ ਦੇਵੀ ਗੰਭੀਰ ਰੂਪ 'ਚ ਜ਼ਖਮੀ ਦੱਸੀ ਜਾ ਰਹੀ ਹੈ। ਜਾਣਕਾਰੀ ਅਨੁਸਾਰ ਇਹ ਭਿਆਨਕ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਸੰਦੀਪ ਆਪਣੀ ਬੇਟੀ ਗੁਰਕੀਰਤ ਨੂੰ ਸਕੂਟੀ ਤੇ ਸਵਾਰ ਹੋ ਕੇ ਟਿਊਸ਼ਨ ਲਈ ਛੱਡਣ ਜਾ ਰਹੀ ਸੀ।
ਤੇ ਹੁਣੇ ਹੁਣੇ ਮੈਨੂੰ ਪਤਾ ਲੱਗਾ ਸੀ ਵੀ ਇੱਕ ਐਕਸੀਡੈਂਟ ਹੋਇਆ ਤੇ ਇੱਧਰੋਂ ਇੱਕ ਟਰਾਲਾ ਆਉਂਦਾ ਸੀ ਸ਼ਹਿਰ ਤੋਂ ਹੁਸ਼ਿਆਰਪੁਰ ਵੱਲੋਂ, ਤਾਂ ਇਹ ਮਾਵਾਂ ਧੀਆਂ ਦੋਨੇ, ਇੱਕ ਮਾਂ ਟਿਊਸ਼ਨ ਛੱਡਣ ਬੱਚੇ ਨੂੰ ਚੱਲੀਆਂ ਸੀਗੀਆਂ। ਅਚਾਨਕ ਇੱਧਰੋਂ ਟਰਾਲਾ ਆ ਗਿਆ ਤਾਂ ਉਹਦੇ ਨਾਲ ਪਿੱਛੇ ਮਤਲਬ ਟਰਾਲੇ ਨਾਲ ਟਕਰਾ ਗਈ। ਉਹ ਲੜਕੀ ਡਿੱਪੀ ਉੱਧਰ ਟਰਾਲੀ ਸਾਈਡ ਨੂੰ ਥੱਲੇ ਆ ਗਈ ਤੇ ਉਹਦੀ ਮਦਰ ਜਿਹੜੀ ਆ ਉਹ ਦੂਸਰੇ ਪਾਸੇ ਡਿੱਪੀ, ਉਹਦੀ ਲੱਤ ਫ੍ਰੈਕਚਰ ਹੋ ਗਈ ਆ।
ਤੇ ਸਰ, ਲੜਕੀ ਹੈ ਜਿਹੜੀ ਉਹ ਕਿਵੇਂ, ਠੀਕ ਹੈ ਹੁਣ ਕਿ ਕਿੱਦਾਂ?
ਨਹੀਂ, ਠੀਕ ਨਹੀਂ, ਉਹ ਡੈਥ ਹੋ ਗਈ, ਇੱਥੇ ਹੀ ਡੈਥ ਹੋ ਗਈ ਉਹਦੀ। 7-8 ਸਾਲ ਦੀ ਲੜਕੀ ਆ।
ਤੇ ਜਿਹੜੇ ਉਹਦੇ ਮਦਰ ਨੇ ਸੀ ਉਹ ਠੀਕ ਸੀ?
ਉਹ ਮਦਰ ਦੇ, ਹਾਂ, ਮਦਰ ਉੱਦਾਂ ਠੀਕ ਆ, ਲੱਤ ਤੇ ਮੇਰਾ ਖਿਆਲ ਹੈ ਵੀ ਉਹ ਵੀ ਦੱਸਦੇ ਵੀ ਸੱਟ ਲੱਗ ਗਈ ਤਾਂ ਟੁੱਟ ਗਈ ਉਹਦੀ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ?
ਸਿਵਲ ਹਸਪਤਾਲ ਲੈ ਗਏ ਆ। ਪੀਪਲ ਵਾਲੇ ਇੱਥੇ ਰਹਿਣ ਵਾਲੇ ਆ, ਮੂਹਰੇ ਉਹਨਾਂ ਦੀ ਸ਼ੌਪ ਆ ਸੋਂਦੀ ਟੈਂਟ ਹਾਊਸ।
ਕਿੱਥੋਂ ਦੇ ਰਹਿਣ ਵਾਲੇ ਸੀ?
ਉਧਰ ਜਦੋਂ ਇਸ ਸੰਬੰਧੀ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਅਧਿਕਾਰੀ ਗੁਰਸਾਹਿਬ ਸਿੰਘ ਨੇ ਆਖਿਆ ਕਿ ਪੁਲਿਸ ਨੂੰ ਇੱਕ ਸੜਕ ਹਾਦਸੇ ਦੀ ਸੂਚਨਾ ਮਿਲੀ ਸੀ, ਜਿਸ ਵਿੱਚ ਇੱਕ ਬੱਚੀ ਦੀ ਮੌਤ ਹੋ ਗਈ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਟਰਾਲੇ ਦੇ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਟਰਾਲੇ ਨੂੰ ਵੀ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅੱਜ ਪਿੱਪਲਾਂ ਇੱਕ ਐਕਸੀਡੈਂਟ ਹੋਇਆ ਜੀ। ਇੱਕ ਸੰਦੀਪ ਦੇਵੀ ਨਾਂ ਦੀ ਲੇਡੀ ਸੀ, ਜਿਹੜੀ ਆਪਣੇ 7 ਸਾਲ ਦੀ ਬੱਚੀ ਨੂੰ ਲੈ ਕੇ, ਗੁਰਕੀਰਤ ਉਹਦਾ ਨਾਮ ਸੀ, ਟਿਊਸ਼ਨ ਛੱਡਣ ਜਾ ਰਹੀ ਸੀ ਅਤੇ ਉਹਦਾ ਟਰਾਲੇ ਨਾਲ ਐਕਸੀਡੈਂਟ ਹੋ ਗਿਆ ਜੀ, ਜਿੱਥੇ 7 ਸਾਲ ਦੀ ਬੇਟੀ ਜਿਹੜੀ ਉਹ ਟਰਾਲੇ ਦੇ ਟਾਇਰ ਥੱਲੇ ਆ ਗਈ, ਜਿਹਦੇ ਕਰਕੇ ਉਹਦੀ ਮੌਤ ਹੋ ਗਈ ਮੌਕੇ 'ਤੇ ਹੀ ਅਤੇ ਮਾਤਾ ਜਿਹੜੀ ਉਹਦੀ ਉਹ ਜ਼ਖਮੀ ਆ, ਉਹਨੂੰ ਹਸਪਤਾਲ ਦਾਖਲ ਕਰਾਇਆ ਗਿਆ ਹੈ।
ਸਰ, ਕਿੱਥੋਂ ਕਿੱਥੇ ਜਾ ਰਹੇ ਸੀ ਦੋਨੇ ਜਿਹੜੇ ਮਾਵਾਂ ਧੀਆਂ ਸੀਗੀਆਂ ਜੀ ਇਹ?
ਮਾਵਾਂ ਧੀਆਂ ਦੋਨੇ ਟਿਊਸ਼ਨ 'ਤੇ ਜਾ ਰਹੇ ਸੀ ਉਹਨੂੰ ਛੱਡਣ ਬੇਟੀ ਨੂੰ ਅਤੇ ਉੱਥੇ ਐਕਸੀਡੈਂਟ ਹੋ ਗਿਆ ਉਹਨਾਂ ਦਾ ਜੀ।
ਜੀ।
ਤੇ ਸਰ, ਡਰਾਈਵਰ ਹੈ ਜਿਹੜਾ ਉਹ ਕਾਬੂ ਕਰ ਲਿਆ ਗਿਆ ਜਾਂ ਮੌਕੇ ਤੋਂ ਫਰਾਰ?
ਡਰਾਈਵਰ ਕਾਬੂ ਕਰ ਲਿਆ ਗਿਆ ਜੀ, ਟਰਾਲਾ ਵੀ ਲੈ ਆਂਦਾ ਅਸੀਂ। ਅਗਲੀ ਕਾਰਵਾਈ ਜਿਹੜੀ ਆ ਉਹ ਕਰ ਰਹੇ ਹਾਂ ਉਹਨਾਂ ਦੇ ਬਿਆਨ ਲੈ ਕੇ।
ਦੱਸ ਦਈਏ ਕਿ ਇਸ ਹਾਦਸੇ ਵਿੱਚ ਹੋਈ ਬੱਚੀ ਦੀ ਮੌਤ ਨੂੰ ਲੈ ਕੇ ਇਲਾਕੇ 'ਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ ਅਤੇ ਤੇਜ਼ ਰਫ਼ਤਾਰੀ ਵਿਰੁੱਧ ਸਖਤੀ ਦੀ ਮੰਗ ਕੀਤੀ ਜਾ ਰਹੀ ਹੈ। ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ, Hamdard TV।